ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ ਔਰ ਆਉਂਦੇ 4 ਦਿਨਾਂ ਦੀ ਆਪਾਂ ਗੱਲ ਕਰਨੀ ਹੈ, ਯਾਨੀ ਕਿ 12 ਮਈ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਔਰ ਜਿਹੜਾ ਪੱਛਮੀ ਸਿਸਟਮ ਸਰਗਰਮ ਹੈ ਜੀ, ਇਹ ਆਉਂਦੇ ਦਿਨਾਂ ਦੇ ਵਿੱਚ ਕਿੰਨਾ ਕੁ ਐਕਟਿਵ ਰਹੇਗਾ ਤੇ ਮੀਂਹ ਦੇ ਆਸਾਰ ਕਿੰਨੇ ਕੁ ਬਣਨਗੇ, ਇਹ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਗੱਲ ਆਪਾਂ ਪੰਜਾਬ ਦੀ ਕਰ ਲੈਂਦੇ ਹਾਂ ਜੀ। ਪੰਜਾਬ ਦੇ ਵਿੱਚ ਮਾਝਾ ਖੇਤਰ ਦੇ ਵਿੱਚ ਇਸ ਵੇਲੇ ਇੱਕ ਪੱਛਮੀ ਸਿਸਟਮ ਦੇ ਸਦਕਾ ਬੱਦਲਵਾਈ ਬਣੀ ਹੋਈ ਹੈ ਤੇ ਮਾਝੇ ਖੇਤਰ ਦੇ ਵਿੱਚ ਕਿਤੇ ਕਿਤੇ ਮੀਂਹ ਜਿਹੜੇ ਆ ਜਾਰੀ ਸ਼ੁਰੂ ਹੋ ਚੁੱਕੇ ਨੇ ਤੇ ਆਉਂਦੇ ਘੰਟਿਆਂ ਦੇ ਵਿੱਚ ਹੋਰ ਖੇਤਰ ਵੀ ਕਵਰ ਹੋ ਸਕਦੇ ਨੇ। ਸੋ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੀ ਉਮੀਦ ਰਹੇਗੀ ਜੀ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ, ਪਠਾਨਕੋਟ, ਗੁਰਦਾਸਪੁਰ, ਸ੍ਰੀ ਤਰਨਤਾਰਨ ਸਾਹਿਬ ਤੇ ਕੁਛ ਕੁ ਖੇਤਰ ਜਿਹੜੇ ਦੁਆਬੇ ਦੇ ਹੋ ਸਕਦੇ ਨੇ, ਜਿੱਥੇ ਹਲਕੀਆਂ ਕਣੀਆਂ, ਹਲਕੀ ਕਿਣਮਿਣ, ਕਿਤੇ ਕਿਤੇ ਦਰਮਿਆਨੇ ਮੀਂਹ ਜਿਹੜੇ ਆ ਦਰਜ ਹੋ ਸਕਦੇ ਨੇ। ਸੋ ਇਹਨਾਂ ਖੇਤਰਾਂ ਦੇ ਵਿੱਚ ਬੱਦਲ ਐਕਟੀਵੇਟ ਹੈ ਤੇ ਅਗਲੇ 2-3 ਘੰਟਿਆਂ ਦੇ ਵਿੱਚ ਸਰਗਰਮ ਰਹੇਗਾ ਇਹਨਾਂ ਖੇਤਰਾਂ ਦੇ ਵਿੱਚ। ਸੋ ਅੱਜ ਦਿਨ ਦੇ ਵਿੱਚ ਮੌਸਮ ਠੀਕ ਠਾਕ ਰਹਿੰਦਾ ਜਾਪ ਰਿਹਾ ਜੀ। ਟੈਂਪਰੇਚਰ ਜਿਹੜੇ ਨੇ ਉਹ ਬੀਤੇ ਦਿਨਾਂ ਦੇ ਮੁਕਾਬਲੇ ਜਿਹੜੇ ਆ ਸਟੇਬਲ ਬਣੇ ਹੋਏ ਨੇ। ਜਿੱਥੇ 44 45 ਤੇ ਟੈਂਪਰੇਚਰ ਜਾ ਪਹੁੰਚੇ ਸੀ, ਉਹ ਹੁਣ ਹੇਠਾਂ ਆ ਚੁੱਕੇ ਨੇ। 36, 37, 38 ਦੇ ਆਸ-ਪਾਸ ਦਿਨਾਂ ਦੇ ਟੈਂਪਰੇਚਰ ਜਿਹੜੇ ਮੈਕਸੀਮਮ ਦਰਜ ਹੋ ਰਹੇ ਨੇ। ਇਹਨਾਂ ਦੇ ਵਿੱਚ ਵਾਧਾ ਦਰਜ ਹੋਵੇਗਾ, ਪਰ ਹਾਲੇ ਨਹੀਂ, ਕਿਉਂਕਿ ਹਾਲੇ ਪੱਛਮੀ ਸਿਸਟਮ ਸਰਗਰਮ ਹੈ। 13-14 ਤਰੀਕ ਤੋਂ ਵਾਧਾ ਜਿਹੜਾ ਆ ਟੈਂਪਰੇਚਰ ਦੇ ਵਿੱਚ ਹੋਏਗਾ। ਜਲਦ ਹੀ ਜਿਹੜੀ ਆ ਲੋ ਦੀ ਵਾਪਸੀ ਹੋਏਗੀ। ਲੋ ਮਤਲਬ ਕਿ ਹੀਟ ਵੇਵ ਦੇ ਚਾਂਸ ਬਣਦੇ ਜਾਪ ਰਹੇ ਨੇ, ਕਿਉਂਕਿ ਆਉਂਦੇ ਦਿਨਾਂ ਦੇ ਵਿੱਚ ਨਵਾਂ ਕੋਈ ਸਿਸਟਮ ਆਉਂਦਾ ਜਾਪ ਨਹੀਂ ਰਿਹਾ। ਜਿਹੜਾ ਹੁਣ ਸਿਸਟਮ ਚੱਲ ਰਿਹਾ ਜੀ, ਇਹ 12-13 ਤਰੀਕ ਤੱਕ ਸਰਗਰਮ ਰਹੇਗਾ। ਜੇਕਰ ਆਪਾਂ ਆਉਂਦੇ ਦਿਨਾਂ ਦੀ ਗੱਲ ਕਰਦੇ ਹਾਂ ਜੀ, ਅੱਜ 8 ਤਰੀਕ ਹੈ, 9, 10 ਤੇ 11, 12 ਟੁੱਟਵੇਂ ਤੌਰ 'ਤੇ ਛਰਾਟੇ ਲੱਗਣ ਦੀ ਉਮੀਦ ਹੈ 9 ਤੇ 10 ਤਰੀਕ ਨੂੰ। ਕੱਲ੍ਹ ਵੀ ਜੇਕਰ ਬੱਦਲ ਬਣ ਜਾਂਦਾ ਜੀ, ਦੁਪਹਿਰ ਤੋਂ ਬਾਅਦ ਸਵੇਰ ਤੋਂ ਧੁੱਪ ਲੱਗ ਜਾਂਦੀ ਹੈ ਤੇ ਗਰਜ ਲਿਸ਼ਕ ਵਾਲੇ ਬੱਦਲ ਬਣ ਸਕਦੇ ਨੇ, ਜੋ ਕਿ ਕੁਝ ਖੇਤਰਾਂ ਦੇ ਵਿੱਚ ਮੀਂਹ ਦਰਜ ਕਰਵਾ ਸਕਦੇ ਨੇ। ਸੋ ਇਸੇ ਤਰ੍ਹਾਂ ਰਾਜਸਥਾਨ ਦੇ ਉੱਪਰ ਇੱਕ ਸਰਕੂਲੇਸ਼ਨ ਬਣਿਆ ਹੋਇਆ ਅਰਬ ਸਾਗਰ ਤੋਂ ਆਉਂਦੀਆਂ ਹਵਾਵਾਂ ਸਦਕਾ, ਜਿਹਦੇ ਨਾਲ ਰਾਜਸਥਾਨ ਦੇ ਵਿੱਚ ਮੀਂਹ ਦਰਜ ਹੋ ਰਹੇ ਨੇ ਬੀਤੇ 3-4 ਦਿਨਾਂ ਤੋਂ। ਤੇ ਅੱਗੇ ਹਰਿਆਣਾ ਦੇ ਵਿੱਚ ਦਿੱਲੀ, ਗੁਰੂਗ੍ਰਾਮ, ਨੋਇਡਾ, ਪੱਛਮੀ ਯੂਪੀ, ਮੱਧ ਪ੍ਰਦੇਸ਼, ਉੱਤਰ ਭਾਰਤ ਦੇ ਬਹੁਤੇ ਖੇਤਰਾਂ ਦੇ ਵਿੱਚ ਔਰ ਮੱਧ ਭਾਰਤ ਦੇ ਬਹੁਤੇ ਖੇਤਰਾਂ ਦੇ ਵਿੱਚ ਸਰਕੂਲੇਸ਼ਨ ਦੇ ਵਿੱਚ ਜਿਹੜਾ ਆ ਸਦਕਾ ਟੁੱਟਵੇਂ ਤੌਰ 'ਤੇ ਛਰਾਟੇ ਜਿਹੜੇ ਆ ਲੱਗ ਰਹੇ ਨੇ। ਸੋ ਆਉਂਦੇ ਦਿਨਾਂ ਦੇ ਵਿੱਚ ਵੀ ਛਰਾਟੇ ਲੱਗਣ ਦੀ ਉਮੀਦ ਹੈ। 10 ਤੇ 11 ਤਰੀਕ ਨੂੰ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਫਿਰ ਤੋਂ ਪੱਛਮੀ ਸਿਸਟਮ ਦੀ ਜਿਹੜੀ ਆ ਵਾਪਸੀ ਹੋ ਸਕਦੀ ਆ। ਪੱਛਮੀ ਸਿਸਟਮ ਹਾਲੇ ਇੱਥੇ ਹੀ ਆ, ਜਿਹੜਾ ਹਵਾਵਾਂ ਦਾ ਜਿਹੜਾ ਦਬਾਅ ਬਣਿਆ ਹੋਇਆ, ਸਰਕੂਲੇਸ਼ਨ ਬਣਿਆ ਹੋਇਆ, ਉਹਦੇ ਨਾਲ ਇੱਕ ਵਾਰ ਫਿਰ ਤੋਂ ਜਿਹੜਾ ਆ ਬਲ ਮਿਲੇਗਾ ਸਿਸਟਮ ਨੂੰ, ਜਿਹਦੇ ਨਾਲ 10 ਤੇ 11, 12 ਤਰੀਕ ਨੂੰ ਇਹਨਾਂ ਦਿਨਾਂ ਦੇ ਵਿੱਚ ਫਿਰ ਤੋਂ ਇੱਕ ਵਾਰ ਮੀਂਹ ਤੇ ਹਨੇਰੀ ਦੀ ਜਿਹੜੀ ਉਮੀਦ ਰਹੇਗੀ। ਇੱਕ ਨਜ਼ਰ ਆਪਾਂ ਤਾਜ਼ਾ ਅਪਡੇਟ 'ਤੇ ਲਵਾਂਗੇ ਜੋ ਜਾਰੀ ਕੀਤੀ ਹੈ ਜੀ ਡਿਪਾਰਟਮੈਂਟ ਯਾਨੀ ਕਿ ਮੌਸਮ ਵਿਭਾਗ ਨੇ। ਸਕਰੀਨ ਦੇ ਉੱਤੇ ਦੇਖ ਸਕਦੇ ਹਾਂ, 10 ਤੇ 11 ਤਰੀਕ ਨੂੰ ਫਿਰ ਤੋਂ ਗਰਜ ਲਿਸ਼ਕ ਦੇ ਨਾਲ ਜਿਹੜੇ ਮੀਂਹ ਦੇ ਯੈਲੋ ਅਲਰਟ ਨੇ ਉਹ ਜਾਰੀ ਕੀਤੇ ਜਾ ਚੁੱਕੇ ਨੇ। ਜਿਵੇਂ ਕਿ ਅਸੀਂ ਤੁਹਾਨੂੰ ਹੁਣ ਦੱਸ ਰਹੇ ਸੀ ਕਿ 10 ਤੇ 11 ਤਰੀਕ ਨੂੰ ਸਿਸਟਮ ਫਿਰ ਤੋਂ ਜ਼ੋਰ ਫੜੇਗਾ, ਇਸ ਲਈ 10 11 ਤਰੀਕ ਲਈ ਜਿਹੜੇ ਅਲਰਟ ਨੇ ਜਾਰੀ ਕੀਤੇ ਜਾ ਚੁੱਕੇ ਨੇ। ਅੱਜ ਤੇ ਕੱਲ੍ਹ ਲਈ ਕੋਈ ਅਲਰਟ ਨਹੀਂ ਆ। ਬੱਦਲ ਜੇਕਰ ਅੱਜ ਦੁਪਹਿਰ ਨੂੰ ਵੀ ਬਣ ਜਾਂਦਾ ਤੇ ਉਹ ਕੁਛ 2-3 ਦਿਨਾਂ ਦੇ ਵਿੱਚ ਕਾਰਵਾਈਆਂ ਕਰੇਗਾ, ਉਹ ਵੀ ਹਲਕੇ ਦਰਮਿਆਨੇ ਮੀਂਹ ਦੀ। ਵੱਡੇ ਝੱਖੜ ਦੀ ਉਮੀਦ ਹਾਲੇ ਨਹੀਂ ਹੈ। 10 11 ਤਰੀਕ ਨੂੰ ਕੀ ਪ੍ਰਭਾਵ ਪੈਂਦਾ ਜੀ, ਇਹਦੀ ਅਪਡੇਟ ਤੁਹਾਨੂੰ ਆਉਂਦੇ ਦਿਨਾਂ ਦੇ ਵਿੱਚ ਵੀ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਫਿਲਹਾਲ ਅਲਰਟ ਜਿਹੜੇ ਨੇ ਮੌਸਮ ਵਿਭਾਗ ਵੱਲੋਂ 10 ਤੇ 11 ਤਰੀਕ ਲਈ ਜਾਰੀ ਕੀਤੇ ਜਾ ਚੁੱਕੇ ਨੇ। Thunderstorm, lightning and squall ETC, ਯਾਨੀ ਕਿ ਗਰਜ ਲਿਸ਼ਕ ਦੇ ਨਾਲ ਮੀਂਹ, ਕੁਝ ਖੇਤਰਾਂ ਦੇ ਵਿੱਚ ਹਲਕੀ ਗੜੇਮਾਰ। ਧੰਨਵਾਦ ਜੀ, ਸ਼ੁਕਰੀਆ।